ਆ ਜਾ ਅਸੀਂ ਪਾ ਲਈਏ, ਆ ਜਾ ਅਸੀਂ ਪਾ ਲਈਏ, ਆ ਜਾ ਅਸੀਂ ਪਾ ਲਈਏ ਪਰੀਤ ਸੋਹਣੀਏ। ਪੱਥਰ ਤੇ ਹੁੰਦੀ ਜਿਵੇਂ ਲੀਕ ਸੋਹਣੀਏ, ਪੱਥਰ ਤੇ ਹੁੰਦੀ ਜਿਵੇਂ ਲੀਕ ਸੋਹਣੀਏ, ਨੀ ਪੱਥਰ ਤੇ ਹੁੰਦੀ ਜਿਵੇਂ ਲੀਕ ਸੋਹਣੀਏ।
ਮੈਂ ਵੀ ਐਸੇ ਗੱਲ ਨੂੰ, ਮੈਂ ਵੀ ਇਹ ਲੱਖਾਂ ਤੂੰ ਮੈਂ ਜਵਾਬ ਹਾਣੀਆਂ, ਮੈਂ ਕਿੰਨੀਆਂ ਜਵਾਬ ਹਾਣੀਆਂ।
ਮਿਹਰਬਾਨੀ ਬਾਬਾ ਜੀ, ਮਿਹਰਬਾਨੀ ਭਾਈ ਬਲਕਾਰ ਰੱਖੀ ਦਾ ਹੈਪੀ ਬਾਬਾ ਜੀ, ਬਹੁਤ ਮਿਹਰਬਾਨੀ। ਬੜਾ ਆਸ਼ੀਰਵਾਦ। ਸੁਣਦੇ ਰਹਿਣਾ। ਸਹੇਲੇ ਨਵੇਂ ਸਹੇਲੇ ਯਾਰਾਂ ਦੇ, ਦਿਲਾਂ ਦੇ ਵਿੱਚ ਭਰਤ ਪਾ ਦਿਆਂਗੇ। ਨਵੇਂ ਸਹੇਲੇ ਯਾਰਾਂ ਦੇ, ਦਿਲਾਂ ਦੇ ਵਿੱਚ ਭਰਤ ਪਾ ਦਿਆਂਗੇ। ਖੇਡ ਕੇ ਢੰਗ ਪਿਆਰਾਂ ਦਾ।
ਹਾਂਜੀ ਗਗਨ ਜੀ, ਮੇਲੇ ਬਾਰੇ ਜਾਣਕਾਰੀ ਦਿਓ, ਕੀ ਹੈ?
ਸੋ ਅੱਜ ਤੁਸੀਂ ਪ੍ਰੈਸ ਰਿਪੋਰਟਰ ਜੀਰਾ ਇੱਥੇ ਪਹੁੰਚੇ ਹੋ, ਤੁਹਾਡਾ ਇੱਥੇ ਪਹੁੰਚਣ ਤੇ ਪਹਿਲਾਂ ਤਾਂ ਅਸੀਂ ਜੀ ਆਇਆਂ ਆਖਦੇ ਹਾਂ। ਸੋ ਜੋ ਇਹ ਮੇਲਾ ਹੈ, ਧੰਨ ਧੰਨ ਬਾਬਾ ਮਨਸਾਗਰ ਜੀ, ਜੋ ਇਸ ਬਰਸੀ ਚੱਲ ਰਹੀ ਹੈ, ਜੋ ਇਸ ਨਗਰ ਦੇ ਸਾਧੂ ਸੰਤ ਮਹਾਂਪੁਰਸ਼ ਸਨ, ਜਿਨ੍ਹਾਂ ਦਾ ਜੋ ਵੀ ਤੁਸੀਂ ਮਨੋਕਾਮਨਾ ਇੱਥੇ ਸੁੱਖਾਂ ਸੁੱਖਦੇ ਹਨ, ਸੋ ਪੂਰੀਆਂ ਹੁੰਦੀਆਂ ਹਨ। ਸੋ ਇਹ 28ਵਾਂ ਸੱਭਿਆਚਾਰਕ ਮੇਲਾ ਜੋ ਬਾਈ ਅੰਗਰੇਜ਼ ਅਲੀ ਦੇ ਸਹਿਯੋਗ ਦੇ ਨਾਲ, ਨਗਰ ਨਿਵਾਸੀ NRI ਵੀਰਾਂ ਦੇ ਸਹਿਯੋਗ ਦੇ ਨਾਲ ਅਤੇ ਇਲਾਕੇ ਦੇ ਸਹਿਯੋਗ ਦੇ ਨਾਲ ਜੋ ਇਹ ਮੇਲਾ ਕਰਵਾਇਆ ਜਾ ਰਿਹਾ ਹੈ। ਕੱਲ 9 ਤਰੀਕ ਨੂੰ ਇੱਥੇ ਕਬੱਡੀ ਦਾ ਮਹਾਂਕੁੰਭ ਹੋ ਕੇ ਹਟਿਆ ਹੈ। ਸੋ ਅੱਜ ਸੱਭਿਆਚਾਰਕ ਮੇਲਾ ਹੈ। ਸੋ ਪਿਛਲੇ 4 ਤਰੀਕ ਤੋਂ ਬਾਬਾ ਜੀ ਦੇ ਸਥਾਨਾਂ ਤੇ ਅਖੰਡ ਪਾਠ ਸਾਹਿਬ ਦੇ ਨਿਰੰਤਰ ਅਖੰਡ ਪਾਠ ਸਾਹਿਬ ਪ੍ਰਕਾਸ਼ ਹਨ, ਜਿਨ੍ਹਾਂ ਦੇ ਅੱਜ ਭੋਗ ਪਾਏ ਗਏ ਹਨ। ਸੋ ਸਮੁੱਚੇ ਨਗਰ ਦਾ, ਇਲਾਕੇ ਦਾ, ਜਿੰਨੇ ਵੀ ਦੂਰੋਂ ਸੰਗਤਾਂ, ਭੈਣਾਂ, ਮਾਤਾਵਾਂ, ਬੱਚੇ, ਬਜ਼ੁਰਗ, ਨੌਜਵਾਨ ਵੀਰ ਇਸ ਮੇਲੇ ਦੇ ਵਿੱਚ ਪਹੁੰਚੇ ਹਨ। ਸੋ ਸਾਰਿਆਂ ਦਾ ਇੱਥੇ ਪਹੁੰਚਣ ਤੇ ਅਸੀਂ ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ, ਨਗਰ ਪੰਚਾਇਤ ਵੱਲੋਂ, ਸਾਰਿਆਂ ਵੱਲੋਂ ਤੁਹਾਡਾ ਵੀ, ਪ੍ਰੈਸ ਰਿਪੋਰਟਰਾਂ ਦਾ, ਸਾਰਿਆਂ ਦਾ ਜੀ ਆਇਆਂ ਕਹਿੰਦੇ ਹਾਂ। ਸੋ ਧੰਨਵਾਦ ਕਰਦੇ ਹਾਂ।
ਨਸ਼ਿਆਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਸੱਭਿਆਚਾਰਕ ਮੇਲਿਆਂ ਬਾਰੇ?
ਸੋ ਅਸੀਂ ਇਹੀ ਕਹਾਂਗੇ ਕਿ ਵੱਧ ਤੋਂ ਵੱਧ ਨੌਜਵਾਨਾਂ ਨੂੰ ਪ੍ਰੇਰਿਤ ਕਰੀਏ ਕਿ ਨਸ਼ਿਆਂ ਤੋਂ ਦੂਰ ਰਿਹਾ ਜਾਵੇ, ਕਿਉਂਕਿ ਨਸ਼ਾ ਇੱਕ ਵੱਡਾ ਕੋਹੜ ਨੇ, ਜਿਸ ਨੂੰ ਪੰਜਾਬ ਦੀ ਜਵਾਨੀ ਤੇ ਕਿਸਾਨੀ ਨੂੰ ਜੇ ਆਪਾਂ ਬਚਾ ਲਾਂਗੇ, ਸੋ ਇਸ ਕੋਹੜ ਨੂੰ ਦੂਰ ਕਰ ਦਿਆਂਗੇ। ਤੋ ਜਿਹੜੇ ਮੇਲੇ ਆ, ਇਸੇ ਲਈ ਕਰਾਏ ਜਾਂਦੇ ਹਨ ਕਿ ਪੰਜਾਬ ਦੀ ਜਿਹੜੀ ਜਵਾਨੀ ਆ, ਇਹਨਾਂ ਖੇਡ ਗਰਾਊਂਡਾਂ ਦੇ ਵਿੱਚ, ਕਬੱਡੀ ਕੱਪਾਂ ਦੇ ਵਿੱਚ ਆਣ ਕੇ ਆਪਦਾ ਸ਼ਕਤੀ ਪ੍ਰਦਰਸ਼ਨ ਕਰ ਸਕੇ ਅਤੇ ਨਸ਼ਿਆਂ ਤੋਂ ਦੂਰ ਰਹੇ। ਅਤੇ ਅਸੀਂ ਇਹ ਵੀ ਨਾਲ ਕਹਿੰਦੇ ਹਾਂ ਕਿ ਅਸੀਂ ਅਗਲੇ ਸਾਲ ਇੱਕ ਮੁਹਿੰਮ ਚਲਾਵਾਂਗੇ, ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ। ਸੋ ਹਰੇਕ ਘਰ ਧੀ ਦਾ ਹੋਣਾ ਬਹੁਤ ਜ਼ਰੂਰੀ ਹੈ, ਤਾਂ ਕਿ ਬੰਦੇ ਨੂੰ ਧੀ ਦਾ ਸਭ ਤੋਂ ਵੱਧ ਫੋਨ ਆਪਦੇ ਬਾਪ ਨੂੰ ਆਉਂਦਾ ਹੈ। ਜੋ ਧੀਆਂ ਦਾ ਪਿਆਰ ਨੇ, ਉਹ ਪੁੱਤਾਂ ਵੀ ਓਨੇ ਪਿਆਰ ਨਹੀਂ ਦਿੰਦੇ। ਪੁੱਤ ਵੀ ਜ਼ਰੂਰੀ ਨੇ, ਪਰ ਧੀਆਂ ਦਾ ਪਿਆਰ ਸਭ ਤੋਂ ਜ਼ਿਆਦਾ ਮਾਪਿਆਂ ਨੂੰ ਮਿਲਦਾ ਹੈ। ਸੋ ਸਾਰਿਆਂ ਦਾ ਇੱਥੇ ਪਹੁੰਚਣ ਤੇ ਕੋਟਨ ਕੋਟ ਧੰਨਵਾਦ।
ਹਾਂਜੀ।
ਲੋਹੜੀ ਦੇ ਤਿਉਹਾਰ ਨੂੰ ਲੈ ਕੇ ਕੀ ਮੈਸੇਜ ਦੇਣਾ ਚਾਹੋਗੇ?
ਸੋ ਲੋਹੜੀ ਦੇ ਤਿਉਹਾਰ ਤੇ ਅਸੀਂ ਇਹੀ ਮੈਸੇਜ ਦੇਵਾਂਗੇ ਕਿ ਜਿੱਥੇ ਪੁੱਤਰਾਂ ਦੀਆਂ ਲੋਹੜੀਆਂ ਮਨਾਈਆਂ ਜਾਂਦੀਆਂ ਹਨ, ਉੱਥੇ ਧੀਆਂ ਦੀਆਂ ਲੋਹੜੀਆਂ ਵੀ ਮਨਾਈਆਂ ਜਾਣ, ਤਾਂ ਕਿ ਸਮਾਜ ਨੂੰ ਇਹ ਜਿਹੜੀ 21ਵੀਂ ਸਦੀ ਦੇ ਵਿੱਚ ਜਾ ਰਹੇ ਆ, ਇਹਨੂੰ ਅੱਗੇ ਲਿਜਾਇਆ ਜਾ ਸਕੇ। ਧੀਆਂ ਨੇ ਕੈਨੇਡਾ, ਅਮਰੀਕਾ ਦੀ ਧਰਤੀ ਦੇ ਵਿੱਚ ਰਹਿ ਕੇ ਇੱਥੇ ਆਪਦੇ ਮਾਂ ਪਿਓ ਨੂੰ ਸੁਖਾਲੇ ਕੀਤਾ, ਕਾਰੋਬਾਰ ਕੀਤੇ ਅਤੇ ਵੱਡੀਆਂ ਵੱਡੀਆਂ ਮੱਲਾਂ ਮਾਰ ਕੇ ਅੱਜ ਆਪਦੇ ਪਰਿਵਾਰਾਂ ਦੇ ਨਾਂ ਚੋਟੀ ਦੇ ਵਿੱਚ ਲੈ ਕੇ ਗਏ ਹਨ। ਸੋ ਧੀਆਂ ਦਾ ਸਤਿਕਾਰ ਪੁੱਤਰਾਂ ਨਾਲੋਂ ਵੱਧ ਹੋਣਾ ਚਾਹੀਦਾ ਹੈ। ਧੰਨਵਾਦ।
ਕੀ ਮੈਸੇਜ ਦੇਣਾ ਚਾਹੋਗੇ? ਅੱਜ ਦੇ ਮੇਲੇ ਲੈ ਕੇ ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਦੋਸਤੋ, ਇਹ ਮੇਲੇ, ਛਿੰਝਾਂ ਤਿਉਹਾਰ ਪੰਜਾਬ ਦੀ ਸ਼ਾਨ ਨੇ। ਪੰਜਾਬ ਦੇ ਯੂਥ ਨੂੰ ਬਚਾ ਕੇ ਰੱਖਣਾ, ਇਹ ਮੇਲਿਆਂ ਨੂੰ, ਇਹਨਾਂ ਨੂੰ ਜ਼ਰੂਰ ਉਤਸ਼ਾਹ ਮਿਲਣਾ ਚਾਹੀਦਾ, ਕਿਉਂਕਿ ਤਹਿ ਦਿਲੋਂ ਧੰਨਵਾਦ ਆ ਮਾਨਸਾਗਰ ਜੀਰਾ ਪਿੰਡ ਦੇ ਸਾਰੇ ਹੀ ਜਿੰਨੇ ਵੀ ਪਤਵੰਤੇ ਸੱਜਣ ਆ, ਸਰਪੰਚ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ। ਤੇ ਅਸੀਂ ਆਪਦੇ ਤੌਰ ਤੇ ਇਹੀ ਕਹਿਣਾ ਚਾਹਾਂਗੇ ਕਿ ਇਹ ਛਿੰਝਾਂ ਮੇਲੇ ਲੱਗਣੇ ਚਾਹੀਦੇ ਆ। ਪੰਜਾਬੀਆਂ ਨੂੰ ਵੱਧ ਤੋਂ ਵੱਧ ਇਹਦੇ ਵਿੱਚ ਹੁੰਮ ਹੁਮਾ ਕੇ ਜਿਵੇਂ ਪਹਿਲਾਂ ਦੀ ਤਰ੍ਹਾਂ ਜੋੜਦੇ ਆਏ ਆ ਯੂਥ ਨੂੰ, ਉਸੇ ਤਰ੍ਹਾਂ ਕਬੱਡੀਆਂ ਨਾਲ ਜੋੜੋ, ਇਹਨਾਂ 'ਚ ਕਬੱਡੀਆਂ ਪੈਣ, ਕਿਉਂਕਿ ਅੱਜ ਕੱਲ੍ਹ ਨਸ਼ਿਆਂ ਦੀ ਮਾਰ 'ਚ ਆ ਰਿਹਾ ਯੂਥ। ਇਸ ਯੂਥ ਨੂੰ ਬਚਾਉਣ ਲਈ ਸਾਨੂੰ ਸਾਰਿਆਂ ਨੂੰ ਉਪਰਾਲੇ ਕਰਨੇ ਚਾਹੀਦੇ ਆ ਤੇ ਖੇਡ ਮੇਲੇ ਜ਼ਰੂਰ ਲੱਗਣੇ ਚਾਹੀਦੇ ਆ। ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕ ਸਾਰੇ ਪਿੰਡ ਨੂੰ, ਮਨਸੂਰ ਦੇਵਾ ਨੂੰ, ਉੱਥੋਂ ਦੇ ਪਤਵੰਤੇ ਸੱਜਣਾਂ ਨੂੰ ਤੇ ਸਰਪੰਚ ਸਾਹਿਬ ਨੂੰ। Thank you so much ਜੀ, thank you.